ਹਾਂਜੀ, ਡ੍ਰੀਮ ਹਾਊਸ ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਦਾ ਤਹਿ ਦਿਲੋਂ ਧੰਨਵਾਦ, ਸਤਿ ਸ਼੍ਰੀ ਅਕਾਲ। ਤੇ ਦੋਸਤੋ, ਅੱਜ ਫਿਰ ਤੋਂ ਇੱਕ ਨਵੇਂ ਮਕਾਨ ਦੀ ਵੀਡੀਓ ਦੇ ਨਾਲ ਹਾਜ਼ਰ ਹੋਏ ਹਾਂ। ਤੇ ਜਿਹੜਾ ਅੱਜ ਤੁਹਾਡੇ ਲਈ ਮਕਾਨ ਲੈ ਕੇ ਆਏ ਨਾ, ਪੂਰਾ ਖੁੱਲਾ ਡੁੱਲਾ ਮਕਾਨ ਲੈ ਕੇ ਆਏ। ਬਿਲਕੁਲ ਆਪਣੇ ਜਿਹੜੇ ਨਾਨਕਸਰ ਗੁਰਦੁਆਰਾ ਸਾਹਿਬ ਨੇ ਨਾ ਜਗਰਾਉਂ ਦੇ ਵਿੱਚ, ਉਹਨਾਂ ਦੇ ਬਿਲਕੁਲ ਹੀ ਨਜ਼ਦੀਕ ਮਿਲ ਜਾਣਾ। ਜਗ੍ਹਾ ਵੀ ਤੁਹਾਨੂੰ ਪੂਰੀ ਖੁੱਲੀ ਡੁੱਲੀ ਮਿਲਣੀ ਆ, ਇੱਕ ਕਨਾਲ ਤੋਂ ਉੱਪਰ ਜਗ੍ਹਾ ਮਿਲ ਜਾਣੀ ਆ ਤੇ ਮਕਾਨ ਵੀ ਅੰਦਰ ਕਾਫੀ ਬਣਿਆ ਹੋਇਆ। ਤੇ ਇਹ ਸਾਰਾ ਮਕਾਨ ਤੁਹਾਨੂੰ ਵੀਡੀਓ ਦੇ ਵਿੱਚ ਅੱਗੇ ਦਿਖਾਉਂਦੇ ਆ ਤੇ ਜਿਹੜਾ ਇਹਦਾ ਰੇਟ ਆ ਉਹ ਵੀ ਤੁਹਾਨੂੰ ਵੀਡੀਓ ਦੇ ਵਿੱਚ ਅੱਗੇ ਦੱਸਾਂਗੇ। ਤਾਂ ਇਸ ਕਰਕੇ ਵੀਡੀਓ ਦੇ ਅਖੀਰ ਤੱਕ ਜ਼ਰੂਰ ਬਣੇ ਰਹੋ ਤੇ ਜਿਹੜਾ ਵੀਰ ਚੈਨਲ ਉੱਤੇ ਪਹਿਲੀ ਵਾਰੀ ਆ ਰਿਹਾ ਹੋਵੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਦੀ ਲੱਗੀ ਬੈਲ ਵਾਲੀ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲਿਓ ਤਾਂ ਕਿ ਆਉਣ ਵਾਲੀ ਕਿਸੇ ਵੀਡੀਓ ਦੀ ਨੋਟੀਫਿਕੇਸ਼ਨ ਤੁਸੀਂ ਮਿਸ ਨਾ ਕਰੋ। ਤੇ ਮੈਂ ਇੱਕ ਵਾਰ ਕੈਮਰਾਮੈਨ ਨੂੰ ਕਹਿਣਾ ਚਾਹੂੰਗਾ ਕਿ ਬਾਹਰੋਂ ਰਸਤਾ ਵਗੈਰਾ ਚੈੱਕ ਕਰਾ ਦਿਓ, ਠੀਕ ਹੈ। ਕੁਝ ਇਸ ਤਰ੍ਹਾਂ ਦੀ ਕੱਚੀ ਪਹੀ ਆਉਂਦੀ ਆ, ਪੰਦਰਾਂ ਅਠਾਰਾਂ ਫੁੱਟ ਇਸ ਰਸਤੇ ਦੀ ਚੌੜਾਈ ਹੋਊਗੀ, ਠੀਕ ਆ। ਤੇ ਬਾਕੀ ਕੁਝ ਬਾਹਰੋਂ ਘਰ ਕੁਝ ਇਸ ਤਰ੍ਹਾਂ ਦਾ ਇੰਟਰਫੇਸ ਆ ਤੇ ਆਪਣੇ ਮਤਲਬ ਕਿ ਕਾਫੀ ਖੁੱਲਾ ਡੁੱਲਾ ਡੋਰ ਲੱਗਿਆ ਵਾ, ਜਿਵੇਂ ਹੁੰਦੀ ਆ ਨਾ ਜੱਟਾਂ ਜ਼ਿਮੀਂਦਾਰਾਂ ਵਾਲੀ ਫੈਮਿਲੀ ਦੇ ਘਰ ਹਨਾ ਜੀ, ਉਦਾਂ ਦਾ ਘਰ ਬਣਿਆ ਪਿਆ ਵਾ। ਮਤਲਬ ਕਿ ਆਪਣੇ ਟਰੈਕਟਰ ਵਗੈਰਾ, ਸੰਦ ਵਗੈਰਾ ਜਿੰਨੇ ਹਨਾ, ਟਰਾਲੀਆਂ ਵਗੈਰਾ ਆਰਾਮ ਦੇ ਨਾਲ ਇੱਧਰ ਐਂਟਰ ਹੋ ਜਾਣਗੀਆਂ। ਤੇ ਜੇ ਆਪਾਂ ਇੱਧਰ ਪਹਿਲੀ ਹਨਾ ਮਤਲਬ ਕਿ ਇੱਧਰਲੀ ਸਾਈਡ ਤੇ ਗੱਲ ਕਰ ਲਈਏ ਤਾਂ ਇੱਧਰਲੀ ਸਾਈਡ ਦੇਖ ਲਓ ਨਾ, ਟੋਟਲੀ ਆਹ ਸਾਰਾ ਚੈੱਕ ਕਰਾ ਦਿਓ ਵੀ ਤੁਹਾਨੂੰ ਸਾਰੇ ਸੈਟਅਪ ਮਿਲ ਜਾਣਾ ਵਾ, ਜਿੰਨਾ ਆਪਣਾ ਪਸ਼ੂ ਡੰਗਰ ਵਾਲਾ ਹੁੰਦਾ ਹੈ ਨਾ, ਤੂੜੀ ਵਾਲਾ ਰੂਮ ਹੋ ਗਿਆ ਜਾਂ ਆਪਣੇ ਆਹ, ਤੇ ਇਹ ਸਾਰਾ ਆਪਣਾ ਹੈਗਾ ਬਾਈ ਅੱਧਾ ਕੁ ਹੈਗਾ ਵਾ ਡਾਟਾਂ ਤੇ ਤੇ ਅੱਧਾ ਕੁ ਹੈਗਾ ਵਾ ਜਿਵੇਂ ਆਹ ਵਾਲਾ ਪਾਰਟੀਸ਼ਨ ਆ, ਇਹ ਹੈਗਾ ਜੀ ਆਪਣਾ ਉੱਤੇ ਚਾਦਰਾਂ ਤੇ, ਠੀਕ ਆ। ਤਾਂ ਕੰਪਲੀਟ ਸੈਟਅਪ ਤੁਹਾਨੂੰ ਮਿਲ ਜਾਣਾ। ਜਿਹੜੇ ਵੀਰ ਕਮੈਂਟ ਕਰਦੇ ਹੁੰਦੇ ਆ ਜਾਂ ਫੋਨ ਉੱਤੇ ਹਨਾ ਆਪਾਂ ਨੂੰ ਕਹਿੰਦੇ ਹੁੰਦੇ ਆ ਵੀ ਆਪਾਂ ਨੂੰ ਇਹ ਜਿਹਾ ਘਰ ਚਾਹੀਦਾ ਜਿਹਦੇ ਵਿੱਚ ਪਸ਼ੂ ਡੰਗਰਾਂ ਵਾਲਾ ਸੈਟਅਪ ਵੀ ਵਿੱਚ ਹੀ ਹੋਵੇ, ਜਗ੍ਹਾ ਵੀ ਖੁੱਲੀ ਡੁੱਲੀ ਹੋਵੇ ਤੇ ਮਕਾਨ ਵੀ ਬਣਿਆ ਹੋਵੇ, ਉਹਨਾਂ ਵੀਰਾਂ ਲਈ ਇਹ ਸਪੈਸ਼ਲ ਵੀਡੀਓ। ਇੱਧਰਲੀ ਸਾਈਡ ਵੀ ਤੁਹਾਨੂੰ ਤਿੰਨ ਰੂਮ ਮਿਲ ਜਾਂਦੇ ਆ। ਇਹ ਹੈਗੇ ਜੀ ਆਪਣੇ ਡਾਟਾਂ ਤੇ, ਇਹ ਵਾਲਾ ਪੋਰਸ਼ਨ ਬਣਿਆ ਪਿਆ ਪੁਰਾਣਾ ਤੇ ਜਿਹੜਾ ਮੇਨ ਮਕਾਨ ਆ ਉਹ ਬਣਿਆ ਨਵਾਂ। ਬਾਕੀ ਅੱਗੇ ਤੁਹਾਨੂੰ ਵੀਡੀਓ 'ਚ ਉਹ ਚੈੱਕ ਕਰਾਉਂਦੇ। ਇਹ ਵਾਲੇ ਰੂਮਸ ਦੀ ਮਾੜੀ ਕੰਡੀਸ਼ਨ ਚੈੱਕ ਕਰਾ ਦਿਓ। ਉਦਾਂ ਮਤਲਬ ਕਿ ਜੇ ਤੁਸੀਂ ਇਹਨਾਂ ਨੂੰ ਉਦਾਂ ਯੂਜ਼ ਕਰਨਾ ਵਾ ਆਪਣੇ ਇੱਧਰ ਪਸ਼ੂ ਡੰਗਰਾਂ ਵਾਲੇ ਸੈਟਅਪ ਵਾਸਤੇ, ਤਾਂ ਤੁਸੀਂ ਉਦਾਂ ਯੂਜ਼ ਕਰ ਸਕਦੇ ਹੋ। ਤੇ ਬਈ ਥੋੜੀ ਜਿਹੀ ਇਹਨਾਂ ਦੀ ਹਾਲਤ ਦੇਖ ਲਓ ਨਾ ਵੀ ਉਵੇਂ ਆ, ਡਾਟਾਂ ਵਾਲੇ ਮਕਾਨ ਆ, ਤੁਹਾਨੂੰ ਪਤਾ ਵੀ ਹੁਣ ਕਾਫੀ ਟਾਈਮ ਹੋ ਗਿਆ ਡਾਟਾਂ ਨੂੰ, ਤਾਂ ਕਰਕੇ ਉਦਾਂ ਦੇ ਆ। ਤੇ ਬਾਕੀ ਇੱਧਰ ਵੀ ਮਿਲ ਜੂ, ਮਤਲਬ ਜੇ ਤੁਸੀਂ ਹਨਾ ਡੰਗਰਾਂ ਵਾਲਾ ਸੈਟਅਪ ਕਰਨਾ ਵਾ, ਮੱਝਾਂ ਵਗੈਰਾ ਰੱਖਣੀਆਂ, ਤਾਂ ਵਧੀਆ ਖੁੱਲੀ ਡੁੱਲੀ ਸਪੇਸ ਮਿਲ ਜਾਣੀ ਆ। ਜਿਹੜੀਆਂ ਫੈਮਿਲੀਜ਼ ਹੁੰਦੀਆਂ ਨਾ ਵੀ ਜਿਨ੍ਹਾਂ ਨੂੰ ਘਰ ਉਦਾਂ ਦੇ ਚਾਹੀਦੇ ਹੁੰਦੇ ਆ ਵੀ ਹਾਂ ਖੁੱਲੇ ਡੁੱਲੇ ਟਾਈਪ ਦੇ, ਉਹਨਾਂ ਲਈ ਇਹ ਹਨਾ ਵੀਡੀਓ ਹੈਗੀ ਆ। ਤੇ ਇੱਧਰ ਵੀ ਤੁਹਾਨੂੰ ਇੱਕ ਹਨਾ ਚੁੱਲ੍ਹਾ ਚੌਂਕਾ ਟਾਈਪ ਜਿਹੜਾ ਆਪਣੇ ਪੁਰਾਣੇ ਘਰਾਂ ਦੇ ਵਿੱਚ ਹੁੰਦਾ ਸੀ, ਉਦਾਂ ਦਾ ਮਿਲ ਜਾਣਾ ਵਾ। ਇੱਕ ਇਹਦੇ ਨਾਲ ਤੁਹਾਨੂੰ ਬਾਹਰ ਕਿਚਨ ਮਿਲ ਜਾਣਾ, ਠੀਕ ਆ ਜੀ। ਇਹ ਵੀ ਚੈੱਕ ਕਰਾ ਦਿੰਦੇ ਆ। ਮਤਲਬ ਕਿ ਪੂਰੀ ਨਾ ਜਿਨ੍ਹਾਂ ਨੂੰ ਹੁੰਦਾ ਵੀ ਪਿੰਡਾਂ ਵਾਲੇ ਮਾਹੌਲ ਵਾਲਾ ਘਰ ਚਾਹੀਦਾ ਵਾ, ਉਹ ਜਿਹਾ ਘਰ ਆ। ਤੇ ਇਹ ਵਾਲਾ ਜਿਹੜਾ ਕਿਚਨ ਆ ਇਹ ਚੈੱਕ ਕਰਾ ਦਿਓ, ਉੱਪਰੋਂ ਚਾਦਰਾਂ ਤੇ ਆ ਇਹ। ਤੇ ਮਤਲਬ ਕਿ ਬਾਹਰ ਤੁਹਾਨੂੰ ਆਹ ਵਾਲਾ ਸੈਟਅਪ ਮਿਲ ਜਾਣਾ ਚੁੱਲ੍ਹੇ ਚੌਂਕੇ ਵਾਲਾ, ਤੇ ਇਹਦੇ ਨਾਲ ਆਹ ਵਾਲਾ ਕਿਚਨ ਮਿਲ ਜਾਣਾ। ਤੇ ਇੱਧਰਲੀ ਸਾਈਡ ਤੁਹਾਨੂੰ ਵਾਸ਼ਰੂਮਸ ਮਿਲ ਜਾਂਦੇ, ਇੱਧਰਲੀ ਸਾਈਡ ਤੁਹਾਨੂੰ ਵਾਸ਼ਰੂਮ ਮਿਲ ਜਾਂਦੇ ਆ, ਉੱਧਰਲੀ ਸਾਈਡ ਵੀ ਕਾਫੀ ਸਪੇਸ ਮਿਲ ਜਾਂਦੀ ਆ। ਮਤਲਬ ਜੇ ਆਪਾਂ ਪਾਰਕਿੰਗ ਸਪੇਸ ਦੀ ਗੱਲ ਕਰੀਏ ਤਾਂ ਉਹ ਕਾਫੀ ਆ, ਜਾਂ ਆਪਾਂ ਕਹਿ ਦਈਏ ਵਿਹੜਾ ਵਿਹੜਾ ਪੂਰਾ ਖੁੱਲਾ ਡੁੱਲਾ ਵਾ। ਤੇ ਇੱਥੋਂ ਆਪਣੇ ਘਰ ਦੇ ਵਿੱਚ ਮੇਨ ਐਂਟਰੀ ਸਟਾਰਟ ਹੁੰਦੀ ਹੈ। ਆਪਣਾ ਕੁਝ ਕਹਿ ਦਈਏ ਆਪਾਂ ਲੌਬੀ ਏਰੀਆ ਜਾਂ ਦਾ ਲਿਵਿੰਗ ਏਰੀਆ ਜਾਂ ਡਰਾਇੰਗ ਰੂਮ ਕਹਿ ਦਈਏ, ਉਸ ਤਰ੍ਹਾਂ ਦਾ ਆ ਜਾਂਦਾ। ਆਹ ਰੂਮ ਚੈੱਕ ਕਰਾ ਦਿਓ ਮਾੜਾ ਜਿਹਾ, ਠੀਕ ਆ। ਲਾਈਟ ਦੀ ਇੱਥੇ ਥੋੜੀ ਜਿਹੀ ਪ੍ਰੋਬਲਮ ਆ, ਲਾਈਟ ਦੇ ਕਨੈਕਸ਼ਨ ਹੈ ਨਹੀਂ ਹਜੇ ਫਿਲਹਾਲ, ਕਿਉਂਕਿ ਮਾਲਕਾਂ ਦਾ ਬੰਦ ਹੀ ਪਿਆ ਤੇ ਉਹਨਾਂ ਨੇ ਮਜਬੂਰੀ ਕਰਕੇ ਵੇਚਣਾ ਵਾ। ਤੇ ਇਹਦਾ ਤੁਹਾਨੂੰ ਇੱਧਰੋਂ ਵੀ ਡੋਰ ਮਿਲ ਜਾਂਦਾ, ਇਹਨੂੰ ਤੁਸੀਂ ਐਜ਼ ਅ ਗੈਸਟ ਰੂਮ 'ਚ ਵੀ ਕਨਵਰਟ ਕਰ ਸਕਦੇ ਹੋ, ਉਹ ਤੁਹਾਡੀ ਵਿਸ਼ ਆ ਵੀ ਤੁਸੀਂ ਕਿੱਦਾਂ ਯੂਜ਼ ਕਰਨਾ।
ਤੇ ਇੱਧਰਲੀ ਸਾਈਡ ਤੁਹਾਨੂੰ ਮਿਲ ਜਾਂਦਾ ਜੀ ਆਪਣਾ ਅੰਦਰਲਾ ਕਿਚਨ। ਇਹ ਵਾਲਾ ਕਿਚਨ ਚੈੱਕ ਕਰਾ ਦਿਓ, ਇਹ 'ਚ ਸੈਲਫਾਂ ਵਗੈਰਾ ਪ੍ਰੋਪਰ ਪਈਆਂ ਹੋਈਆਂ ਨੇ। ਇੱਧਰ ਵਾਸ਼ ਬੇਸਿਨ ਵੀ ਲੱਗਿਆ ਹੋਇਆ, ਉੱਪਰ ਵੀ ਇੱਕ ਸੈਲਫ ਪਈ ਹੋਈ ਤੇ ਨੀਚੇ ਫਰਸ਼ ਵਗੈਰਾ ਮਤਲਬ ਜਿਹੜੇ ਆਪਣੇ ਹੁੰਦੇ ਆ ਨਾ ਸੀਮੈਂਟ ਵਾਲਾ ਫਰਸ਼, ਉਹੀ ਲੱਗਿਆ ਹੋਇਆ, ਟਾਇਲ ਵਗੈਰਾ ਨਹੀਂ ਲੱਗਿਆ। ਇੱਕ ਡੋਰ ਤੁਹਾਨੂੰ ਕਿਚਨ ਦਾ ਇਹ ਵਾਲੇ ਦਾ ਇੱਧਰੋਂ ਵੀ ਮਿਲ ਜੂਗਾ, ਇੱਧਰੋਂ ਵੀ ਤੁਸੀਂ ਐਂਟਰ ਕਰ ਸਕਦੇ ਹੋ। ਤੇ ਇੱਧਰ ਤੁਹਾਨੂੰ ਇੱਕ ਹਿਊਜ ਸਾਈਜ਼ ਦੀ ਵਿੰਡੋ ਮਿਲ ਜੂ, ਜਿੱਥੋਂ ਤੁਹਾਨੂੰ ਬਾਹਰ ਦਾ ਵਿਊ ਆਊਗਾ ਤੇ ਵੈਂਟੀਲੇਸ਼ਨ ਤੇ ਆਪਾਂ ਕਹਿ ਦਈਏ ਨਾ ਨੈਚੁਰਲ ਲਾਈਟ ਦਾ ਪੂਰਾ ਧਿਆਨ ਰੱਖਿਆ ਗਿਆ। ਤੇ ਅੱਜ ਹੁਣ ਆਪਾਂ ਚੱਲਦੇ ਆਪਣੇ ਹੈਗੇ ਜੀ ਆਪਣਾ ਸੈਕੰਡ ਬੈੱਡਰੂਮ। ਇਹਦਾ ਵੀ ਸਾਈਜ਼ ਚੈੱਕ ਕਰਾ ਲਓ, ਖੁੱਲੇ ਡੁੱਲੇ ਸਾਈਜ਼ ਦਾ ਬੈੱਡਰੂਮ ਆ। ਤੇ ਮਕਾਨ ਬੰਦ ਪਿਆ ਵਾ, ਤਾਂ ਕਰਕੇ ਤੁਹਾਨੂੰ ਪਤਾ ਉਹਦੀ ਕੰਡੀਸ਼ਨ ਹੋਈ ਪਈ ਆ, ਕਿਉਂਕਿ ਘਰਾਂ ਦੇ ਵਿੱਚ ਨਾ ਜਿਨ੍ਹਾਂ ਦੇ ਵਿੱਚ ਕੋਈ ਰਹਿੰਦਾ ਨਹੀਂ ਹੁੰਦਾ, ਤੁਹਾਨੂੰ ਪਤਾ ਥੋੜੀ ਜਿਹੀ ਉਹਨਾਂ ਦੀ ਖਸਤਾ ਹਾਲਤ ਹੋ ਜਾਂਦੀ ਆ। ਤੇ ਆ ਜਾਂਦਾ ਜੀ ਆਪਣਾ ਥਰਡ ਬੈੱਡਰੂਮ। ਇਹ ਬੈੱਡਰੂਮ ਦਾ ਸਾਈਜ਼ ਥੋੜਾ ਜਿਹਾ ਜ਼ਿਆਦਾ ਵੱਡਾ ਵਾ ਉਹ ਦੂਜੇ ਬੈੱਡਰੂਮ ਦੇ ਕੰਪੇਅਰ ਨਾਲੋਂ। ਉੱਪਰ ਇਹਦੇ ਪਰਛੱਤੀ ਵੀ ਮਿਲ ਜਾਂਦੀ ਹੈ, ਜਿਹਨੂੰ ਤੁਸੀਂ ਐਜ਼ ਅ ਸਟੋਰੇਜ ਏਰੀਆ ਵਾਂਗੂ ਯੂਜ਼ ਕਰ ਸਕਦੇ ਹੋ। ਤੇ ਰੂਮ ਦਾ ਸਾਈਜ਼ ਪੂਰਾ ਖੁੱਲਾ ਡੁੱਲਾ, ਇੱਕ ਸੈਲਫ ਤੁਹਾਨੂੰ ਇੱਧਰ ਵੀ ਮਿਲ ਜੂਗੀ। ਤੇ ਹਨਾ ਦਰਵਾਜ਼ੇ ਜੋੜੀਆਂ ਦਾ ਕੰਮ ਵੀ ਹੋਣ ਵਾਲਾ, ਦਰਵਾਜ਼ੇ ਦਰਵੂਜੇ ਨਹੀਂ ਲੱਗੇ। ਤੇ ਮਾਲਕਾਂ ਨੇ ਸਿਰਫ ਆਪਾਂ ਨੂੰ ਕਹਿ ਨਾ ਜਗ੍ਹਾ ਦੀ ਵੈਲਿਊ ਦੇ ਵਿੱਚ ਵੇਚ ਜਾਣਾ ਵਾ, ਕਿਉਂਕਿ ਘਰ ਨਾ ਉਹਨਾਂ ਕੋਲੇ ਵਾਧੂ ਹੀ ਪਿਆ ਵਾ, ਮਤਲਬ ਕਿ ਉਹਨਾਂ ਨੇ ਮਜਬੂਰੀ ਕਰਕੇ ਵੇਚਣਾ ਵਾ। ਤੇ ਬਾਕੀ ਅੱਜ ਹੁਣ ਤੁਹਾਨੂੰ ਆਪਾਂ ਮੇਨ ਰੂਮ ਤੇ ਲੈ ਚੱਲਦੇ ਹਾਂ। ਤੇ ਇੱਥੋਂ ਵਿਊ ਵਗੈਰਾ ਚੈੱਕ ਕਰਾਉਣ ਵੀ ਕਿੱਦਾਂ ਦੇ ਏਰੀਏ ਦੇ ਵਿੱਚ ਹੈ। ਪਹਿਲਾਂ ਤਾਂ ਸਾਹਮਣੇ ਉੱਧਰ ਚੈੱਕ ਕਰਾ ਦਿਓ ਮਾੜਾ ਜਿਹਾ, ਮਤਲਬ ਕਿ ਜਿਹੜੀ ਇਸ ਮਕਾਨ ਦੀ ਮੇਨ ਖਾਸੀਅਤ ਹੈ, ਉਹ ਸਾਹਮਣੇ ਤੁਹਾਨੂੰ ਨਾਨਕਸਰ ਗੁਰਦੁਆਰਾ ਸਾਹਿਬ ਦਿਖ ਜਾਣਗੇ। ਉੱਧਰਲੀ ਸਾਈਡ ਤੁਹਾਨੂੰ ਨਾਨਕਸਰ ਗੁਰਦੁਆਰਾ ਸਾਹਿਬ ਮਿਲ ਜਾਂਦੇ ਆ। ਤੇ ਨਾਲ ਇੱਕ ਇੱਧਰ ਵੀ ਘਰ ਆ, ਆਹ ਵਾਲਾ ਵੀ ਇੱਕ ਘਰ ਆ, ਇਕੱਲਾ ਇਹੀ ਮਕਾਨ ਨੀਗਾ, ਮਤਲਬ ਕਿ ਆ ਆਪਣਾ ਖੇਤਾਂ ਦੇ ਅੰਦਰ ਜਾਂਦਾ ਵਾ। ਉਹ ਸਾਹਮਣੇ ਜਿਹੜੀ ਸੜਕ ਜਾ ਰਹੀ ਹੈ, ਮਾੜਾ ਜਿਹਾ ਦਿਖਾ ਦਿਓ ਜੇ ਦਿਖਦੀ ਹੋਊਗੀ ਵੀ ਸਾਹਮਣੇ ਉਹਦੇ ਮੋਟਰਸਾਈਕਲ ਵਗੈਰਾ ਵੀ ਜਾ ਰਹੇ ਨੇ। ਇਹ ਜਾਂਦੀ ਆਪਣੀ ਨਾਨਕਸਰ ਤੋਂ ਕੌਂਕਿਆਂ ਨੂੰ, ਉਹ ਰੋਡ ਤੇ ਪੈਂਦਾ ਵਾ, ਮਤਲਬ ਕਿ ਕੱਚੀ ਪਹੀ ਆਉਂਦੀ ਆ ਅੱਗਿਓਂ ਹਟਵੀਂ ਆਹ ਘਰ ਨੂੰ, ਤੇ ਉਧਰਲੀ ਸਾਈਡ ਨੂੰ ਇਹ ਪੈ ਜਾਂਦਾ ਵਾ। ਤਾਂ ਜਿਹੜਾ ਆਪਣੇ ਹਨਾ ਨਾਨਕਸਰ ਗੁਰਦੁਆਰਾ ਸਾਹਿਬ ਤੇ ਗੁਰੂਸਰ ਗੁਰਦੁਆਰਾ ਸਾਹਿਬ ਨੇ, ਉਹਨਾਂ ਦੇ ਬਿਲਕੁਲ ਨਜ਼ਦੀਕ ਇਹ ਮਕਾਨ ਪੈ ਜਾਂਦਾ ਵਾ। ਤੇ ਬਾਕੀ ਬਣਿਆ ਬਹੁਤ ਖੁੱਲਾ ਡੁੱਲਾ ਹੋਇਆ ਵਾ। ਮਤਲਬ ਜਿਹੜੇ ਹਨਾ ਵੀਰ ਆਪਾਂ ਨੂੰ ਡਿਮਾਂਡ ਕਰਦੇ ਹੁੰਦੇ ਆ ਵੀ ਸਾਨੂੰ ਖੁੱਲੇ ਡੁੱਲੇ ਮਕਾਨ ਦੀ ਲੋੜ ਹੈ, ਉਹਨਾਂ ਲਈ ਇਹ ਸਪੈਸ਼ਲ ਹਨਾ ਮਕਾਨ ਆਪਾਂ ਲੈ ਕੇ ਆਂਦਾ ਵਾ। ਤੇ ਜੇ ਆਪਾਂ ਇਹਦੀ ਜਗ੍ਹਾ ਦੀ ਗੱਲ ਕਰ ਲਈਏ ਤੇ ਇੱਕ ਕਨਾਲ ਤਿੰਨ ਮਰਲੇ ਤੋਂ ਉੱਪਰ ਇਹ ਜਗ੍ਹਾ, ਇੱਕ ਕਨਾਲ ਤਿੰਨ ਮਰਲੇ ਤੋਂ ਉੱਪਰ ਜਗ੍ਹਾ ਹੋ ਜਾਂਦੀ ਆ। ਤੇ ਜੇ ਆਪਾਂ ਬਿਸਵਿਆਂ ਦੇ ਵਿੱਚ ਗੱਲ ਕਰ ਲਈਏ ਤੇ ਆਪਣੀ ਬਾਰਾਂ ਬਿਸਵੇ ਤੋਂ ਜ਼ਿਆਦਾ ਜਗ੍ਹਾ, ਕਿਉਂਕਿ ਇੱਕ ਮਰਲੇ ਦੇ ਵਿੱਚ ਹਨਾ ਬਾਰਾਂ ਬਿਸਵੇ ਹੁੰਦੇ ਆ, ਬਾਰਾਂ ਬਿਸਵੇ ਤੇ ਤਿੰਨ ਹਨਾ ਮਰਲੇ ਆਪਣੀ ਜਗ੍ਹਾ ਇਹ ਬਣ ਜਾਂਦੀ ਆ। ਤੇ ਜੇ ਹਨਾ ਆਪਾਂ ਗਜ਼ਾਂ ਦੇ ਵਿੱਚ ਗੱਲ ਕਰ ਲਈਏ ਤੇ ਆਪਣੇ ਛੇ ਸੌ ਪਲੱਸ ਗਜ ਇਹ ਜਗ੍ਹਾ ਹੋ ਜਾਂਦੀ ਹੈ। ਤਾਂ ਜਗ੍ਹਾ ਬਹੁਤ ਖੁੱਲੀ ਡੁੱਲੀ ਆ ਤੇ ਰਜਿਸਟਰੀ ਵਾਲੀ ਜਗ੍ਹਾ ਵਾ, ਠੀਕ ਆ। ਬਾਕੀ ਥੋੜੇ ਮੋਟੇ ਪੈਸੇ ਲੱਗਣਗੇ ਮਕਾਨ ਤੇ, ਤੁਹਾਨੂੰ ਪਤਾ ਕਿਉਂਕਿ ਹਨਾ ਮਤਲਬ ਆਪਾਂ ਕਹਿੰਦੇ ਨਾ ਮਕਾਨ ਦੀ ਸੁਰਖੀ ਬਿੰਦੀ ਕਰਵਾਉਣੀ ਪੈਣੀ ਆ ਆਪਾਂ ਨੂੰ, ਰੈਨੋਵੇਸ਼ਨ ਕਰਵਾਉਣੀ ਪੈਣੀ ਆ, ਪੇਂਟ ਵਗੈਰਾ ਦਾ ਕੰਮ ਹੋਊਗਾ। ਬਾਕੀ ਹਨਾ ਦਰਵਾਜ਼ੇ ਜੋੜੀਆਂ ਦਾ ਕੰਮ ਹੋਣ ਵਾਲਾ ਵਾ ਤੇ ਲਾਈਟਸ ਵਗੈਰਾ ਇਹਨਾਂ ਨੇ ਕਨੈਕਸ਼ਨ ਕੱਟਿਆ ਹੋਇਆ ਕਿਉਂਕਿ ਇਹਨਾਂ ਕੋਲੇ ਪਿਆ ਵਾ ਐਕਸਟਰਾ। ਬਾਕੀ ਲਾਈਟ ਵਗੈਰਾ ਉੱਦਾਂ ਪ੍ਰੋਪਰ ਹੈ ਇੱਧਰਲੀ ਸਾਈਡ ਨੂੰ। ਤੇ ਜੇ ਹਨਾ ਆਪਾਂ ਇਹਦੇ ਪ੍ਰਾਈਸ ਦੀ ਗੱਲ ਕਰ ਲਈਏ ਤੇ ਪੱਚੀ ਲੱਖ ਰੁਪਇਆ ਮਾਲਕਾਂ ਨੇ ਡਿਮਾਂਡ ਕੀਤੀ ਆ, ਬਾਕੀ ਬਣਦਾ ਮਾਣ ਤਾਣ ਮੌਕੇ ਤੇ ਕੀਤਾ ਜਾਊਗਾ।
ਤੇ ਜੇਕਰ ਹਨਾ ਤੁਸੀਂ ਵੀ ਇੰਟਰਸਟਿਡ ਹੋ ਕਿਸੇ ਖੁੱਲੇ ਡੁੱਲੇ ਮਕਾਨ ਨੂੰ ਪਰਚੇਸ ਕਰਨ ਦੇ ਵਿੱਚ, ਤਾਂ ਆਪਣੇ ਨਾਲ ਉੱਤੇ ਦੇ ਉੱਤੇ ਨੰਬਰਾਂ ਤੇ ਕਾਲ ਕਰਕੇ ਸੰਪਰਕ ਕਰ ਲਿਓ। ਆਪਾਂ ਤੁਹਾਨੂੰ ਮਕਾਨ ਦੀ ਵਿਜ਼ਿਟ ਵੀ ਕਰਵਾ ਦਾਂਗੇ। ਜੇਕਰ ਤੁਸੀਂ ਖਰੀਦਣਾ ਹੋਇਆ ਤਾਂ ਵੀ ਸੰਪਰਕ ਕਰ ਲਿਓ, ਆਪਾਂ ਤੁਹਾਡੀ ਡੀਲ ਵੀ ਡਨ ਕਰਾ ਦਾਂਗੇ। ਤੇ ਇਸ ਦੇ ਨਾਲ ਹੀ ਆਪਾਂ ਦੱਸ ਦਈਏ ਕਿ ਆਪਾਂ ਲੋਨ ਦੀ ਸਰਵਿਸ ਵੀ ਪ੍ਰੋਵਾਈਡ ਕਰਦੇ ਹਾਂ। ਤੁਸੀਂ ਕੋਈ ਵੀ ਟਾਈਪ ਦਾ ਕੋਈ ਲੋਨ ਲੈਣਾ, ਕੋਈ ਰਜਿਸਟਰੀ ਤੇ ਲੋਨ ਲੈਣਾ ਜਾਂ ਕੋਈ ਘਰ ਖਰੀਦਣ ਲਈ ਲੋਨ ਚਾਹੀਦਾ, ਤਾਂ ਵੀ ਤੁਸੀਂ ਸਾਡੇ ਨਾਲ ਉੱਤੇ ਦਿੱਤੇ ਨੰਬਰਾਂ ਤੇ ਕਾਲ ਕਰਕੇ ਸੰਪਰਕ ਕਰ ਸਕਦੇ ਹੋ। ਆਪਾਂ ਤੁਹਾਨੂੰ ਲੋਨ ਦੀ ਸਰਵਿਸ ਵੀ ਪ੍ਰੋਵਾਈਡ ਕਰਾ ਦਾਂਗੇ। ਜ਼ਰੂਰੀ ਨਹੀਂ ਹੈ ਨਾ ਵੀ ਜਿਹੜੇ ਘਰਾਂ ਦੀ ਆਪਾਂ ਵੀਡੀਓ ਪਾਉਂਦੇ ਹਾਂ, ਆਪਾਂ ਸਿਰਫ ਉਹਨਾਂ ਤੇ ਲੋਨ ਦੀ ਸਰਵਿਸ ਪ੍ਰੋਵਾਈਡ ਕਰਾਉਂਦੇ ਹਾਂ। ਜੇਕਰ ਤੁਸੀਂ ਵੀ ਹੈ ਨਾ ਕੋਈ ਪ੍ਰਾਪਰਟੀ ਪਸੰਦ ਕੀਤੀ ਵੀ ਆ ਤੇ ਤੁਹਾਡੇ ਕੋਲ ਪੈਸਿਆਂ ਦੀ ਘਾਟ ਆ, ਤਾਂ ਵੀ ਤੁਸੀਂ ਸਾਡੇ ਨਾਲ ਸੰਪਰਕ ਕਰ ਲਿਓ, ਆਪਾਂ ਤੁਹਾਨੂੰ ਤਾਂ ਵੀ ਲੋਨ ਦਵਾ ਦਾਂਗੇ। ਇਸ ਦੇ ਨਾਲ ਹੀ ਜੇਕਰ ਤੁਸੀਂ ਵੀ ਹੈ ਨਾ ਆਪਣੇ ਕਿਸੇ ਕੋਠੀ ਜਾਂ ਮਕਾਨ ਨੂੰ ਸੇਲ ਤੇ ਲਾਉਣਾ, ਉਹਦੀ ਵੀਡੀਓ ਸ਼ੂਟ ਕਰਵਾਉਣੀ ਆ, ਤਾਂ ਵੀ ਤੁਸੀਂ ਸਾਡੇ ਨਾਲ ਉੱਤੇ ਦਿੱਤੇ ਨੰਬਰਾਂ ਤੇ ਕਾਲ ਕਰਕੇ ਸੰਪਰਕ ਕਰ ਲਿਓ, ਆਪਾਂ ਉਹਦੀ ਵੀਡੀਓ ਸ਼ੂਟ ਕਰਕੇ ਉਹਨੂੰ ਵੀ ਸੇਲ ਕਰਵਾ ਦਾਂਗੇ। ਤਾਂ ਇਹ ਦੱਸਿਓ ਨਾ ਅੱਜ ਦਾ ਇਹ ਮਕਾਨ ਤੁਹਾਨੂੰ ਕਿਵੇਂ ਦਾ ਲੱਗਿਆ, ਕਿਉਂਕਿ ਜਿਹੜੀਆਂ ਹਨਾ ਫੈਮਿਲੀਜ਼ ਹੁੰਦੀਆਂ ਜਿਨ੍ਹਾਂ ਨੂੰ ਜੱਟਾਂ ਜ਼ਿਮੀਂਦਾਰਾਂ ਵਾਲਾ ਟਾਈਪ ਦਾ ਮਕਾਨ ਚਾਹੀਦਾ ਹੁੰਦਾ ਵਾ, ਉਹ ਜਿਹਾ ਮਕਾਨ ਅੱਜ ਤੁਹਾਡੇ ਲਈ ਲੈ ਕੇ ਆਏ ਸੀ। ਦੱਸਿਓ ਇਹ ਮਕਾਨ ਤੁਹਾਨੂੰ ਕਿਵੇਂ ਦਾ ਲੱਗਿਆ ਤੇ ਵੀਡੀਓ ਤੁਹਾਨੂੰ ਕਿਵੇਂ ਲੱਗੀ, ਤੁਸੀਂ ਉਹ ਵੀ ਸਾਨੂੰ ਕਮੈਂਟਸ ਦੇ ਵਿੱਚ ਦੱਸ ਸਕਦੇ ਹੋ। ਤੇ ਜਿਹੜੇ ਵੀਰਾਂ ਨੇ ਹਨਾ ਹਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਨਾਲ ਦੀ ਲੱਗੀ ਬੈਲ ਵਾਲੀ ਆਈਕਨ ਨੂੰ ਵੀ ਜ਼ਰੂਰ ਪ੍ਰੈਸ ਕਰ ਲਿਓ, ਤਾਂ ਕਿ ਆਉਣ ਵਾਲੀ ਕਿਸੇ ਵੀਡੀਓ ਦੀ ਨੋਟੀਫਿਕੇਸ਼ਨ ਤੁਸੀਂ ਮਿਸ ਨਾ ਕਰੋ। ਤੇ ਜੀ ਹੁਣ ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ।